ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ and welcome back to our channel. Hope all doing well. ਦੇਖੋ, ਅੱਜ ਮੈਂ ਲੈ ਕੇ ਆਈ ਹਾਂ ਬੁਬੀਨੋ ਸੇਮੀਆਂ, ਯਾਨੀ ਕਿ ਇਹ ਇਮਿਊਨਿਟੀ ਬੂਸਟਿੰਗ ਸੇਮੀਆਂ ਹੈ। ਵਿਟਾਮਿਨਸ ਹੁੰਦੇ ਜ਼ਿੰਕ, ਆਇਰਨ, ਫੋਲਿਕ ਐਸਿਡ, ਕਾਫੀ ਕੁਛ ਹੈ ਇਹਦੇ ਵਿੱਚ ਔਰ ਇਹ ਰੋਸਟਡ ਸੀ। ਐਕਸਟਰਾ ਤੋਂ ਰੋਸਟਡ ਵੀ ਨਹੀਂ ਕਰਨੀਆਂ ਪੈਂਦੀਆਂ ਔਰ ਬਜਟ ਦੇ ਵਿੱਚ ਵੀ ਆ ਜਾਂਦੀਆਂ। ਔਰ ਬੱਚੇ ਹਰ ਰੋਜ਼ ਇੰਨੀ ਜ਼ਿੱਦ ਕਰਦੇ ਆ, ਮੈਗੀ ਨੂਡਲਸ, ਮੈਗੀ ਨੂਡਲਸ। ਮੈਦਾ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਨਿਆਣਿਆਂ ਦੇ ਲੀਵਰ, ਕਿਡਨੀਆਂ ਤੇ ਇਮਿਊਨਿਟੀ ਡਾਊਨ ਜਾਵੇ ਤੇ ਉਹ ਬਿਮਾਰ ਪੈਣ। ਇਸ ਕਰਕੇ ਜਿਹੜੀਆਂ ਇਹ ਸੇਵੀਆਂ ਨਮਕੀਨ ਨੂਡਲ ਸਟਾਈਲ ਬਣਾਓ ਤੇ ਬੱਚਿਆਂ ਨੂੰ ਖਵਾਓ। ਨਾ ਫੈਨ ਹੋ ਗਏ ਨਾ ਤਾਂ ਫਿਰ ਮੈਨੂੰ ਦੱਸਿਓ ਕਿ ਮੈਡਮ ਤੁਸੀਂ ਗਲਤ ਕਹਿੰਦੇ ਸੀਗੇ। ਕਰਨਾ ਕੀ ਹੈ ਇਹਦੇ ਲਈ? ਸਿੰਪਲ ਆਪਣਾ ਪਿਆਜ਼ ਕੱਟੋ ਥੋੜਾ ਵੱਡਾ ਵੱਡਾ, ਨਾਲ ਲਸਣ ਔਰ ਅਦਰਕ ਤੇ ਥੋੜੇ ਜਿਹੇ ਮੇਰੇ ਕੋਲ ਮਟਰ ਪਏ ਸੀ ਤੇ ਟਮਾਟਰ। ਅਗਰ ਤੁਹਾਡੇ ਕੋਲ ਗਾਜਰਾਂ ਵੀ ਆ, ਉਹ ਵੀ ਐਡ ਕਰ ਸਕਦੇ ਹੋ, ਬਰੋਕਲੀ ਆ, ਉਹ ਵੀ ਐਡ ਕਰ ਸਕਦੇ ਹੋ, ਜੋ ਮਰਜ਼ੀ ਐਡ ਕਰੋ, ਟੇਸਟੀ ਬਣਾਉਣਾ। ਮੈਂ ਇਹਨਾਂ ਨੂੰ ਥੋੜਾ ਜਿਹਾ ਚੋਪਰ ਦੇ ਵਿੱਚ ਨਾ ਚੌਪ ਕਰ ਲਿਆ ਸੀਗਾ, ਟਮਾਟਰ, ਮਟਰ ਤੇ ਅਦਰਕ ਨੂੰ। ਉਹਦੇ ਨਾਲ ਫਿਰ ਤੁਹਾਨੂੰ ਜ਼ਿਆਦਾ ਮਟਰਾਂ ਨੂੰ ਬੋਇਲ ਕਰਨ ਦੀ ਨਾ ਲੋੜ ਨਹੀਂ ਹੁੰਦੀ। ਫਿਰ ਥੋੜਾ ਜਿਹਾ ਪਾਣੀ ਪਾਓ ਤੇ ਉਹ 'ਚ ਬੋਇਲ ਹੋ ਜਾਂਦੇ ਆ ਜਦੋਂ ਚੌਪ ਕੀਤੇ ਹੁੰਦੇ ਆ। ਉਸ ਤੋਂ ਬਾਅਦ ਇਹਨੂੰ ਮੈਂ ਚੰਗੇ ਤਰੀਕੇ ਨਾਲ, ਜੋ ਵੀ ਮਸਾਲੇ ਤੁਸੀਂ ਪਾਉਣੇ ਆ ਆਪਣੀ ਮਰਜ਼ੀ ਨਾਲ ਪਾਓ। ਮੈਂ ਤਾਂ ਹਿੰਗ, ਜੀਰਾ, ਸੇਂਦਾ ਨਮਕ, ਧਨੀਏ ਦਾ ਪਾਊਡਰ ਜਿਹੜਾ ਘਰ ਹੀ ਪੀਸ ਕੇ ਰੱਖਿਆ ਸੀ ਤੇ ਨਾਲ ਥੋੜਾ ਜਿਹਾ ਮਿਕਸ ਮਸਾਲਾ ਐਡ ਕੀਤਾ, ਕਾਲੀ ਮਿਰਚ ਐਡ ਕੀਤੀ, ਹਲਦੀ ਐਡ ਕੀਤੀ ਤਾਂ ਆਪਾਂ ਪਾਣੀ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਕਰ ਲਿਆ ਬੋਇਲ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਸੇਵੀਆਂ ਨੂੰ ਮੈਨੂੰ ਰੋਸਟ ਕਰਨ ਦੀ ਲੋੜ ਨਹੀਂ ਹੈ। ਅੱਛਾ, ਘਰਾਂ ਦੇ ਵਿੱਚ ਅਸੀਂ ਰੋਸਟਡ ਸੇਵੀਆਂ ਵੀ ਜਦੋਂ ਮਿੱਠੀਆਂ ਵੀ ਬਣਾਉਂਦੇ ਤਾਂ ਵੀ ਰੋਸਟ ਕਰਦੇ ਹਾਂ ਤਾਂ ਕਿ ਥੋੜਾ ਜਿਹਾ ਮਤਲਬ ਟੇਸਟ ਉਹਦਾ ਵਧੀਆ ਆਵੇ। ਜੇ ਅਸੀਂ ਉਹਨਾਂ ਨੂੰ ਰੋਸਟ ਨਾ ਨਾ ਕਰੀਏ ਤਾਂ ਉਹ ਬਿਲਕੁਲ ਹੀ ਜਿੱਦਾਂ ਲਿੱਦ ਜਿਹੀ ਬਣ ਜਾਂਦੀ, ਕਹਿ ਲਓ ਕਿ ਜਿਵੇਂ ਕੜਾਹ ਹੁੰਦਾ ਉੱਦਾਂ ਬਣ ਜਾਂਦਾ। ਉੱਦਾਂ ਨਾ ਬਣੇ, ਇਸ ਕਰਕੇ ਥੋੜਾ ਰੋਸਟ ਕਰ ਲੈਣਾ ਚਾਹੀਦਾ, ਬਿਨਾਂ ਘਿਓ ਬਿਨਾਂ ਤੇਲ ਤੋਂ। ਹੁਣ ਤੁਸੀਂ ਦੇਖ ਲਓ, ਬਣ ਕੇ ਹੋ ਗਈਆਂ ਤਿਆਰ। ਆਪਾਂ ਕਰ ਲਿਆ ਸੀ ਇਹਨੂੰ ਧਨੀਏ ਨਾਲ ਗਾਰਨਿਸ਼ ਤੇ ਪਲੇਟਾਂ ਸਜਾ ਲਈਆਂ ਤੇ ਖਾਣ ਦੇ ਵਿੱਚ ਇੰਨੀਆਂ ਮਜ਼ੇਦਾਰ ਆ ਕਿ ਮੈਗੀ ਨੂਡਲ ਭੁੱਲ।